ਤੋਂ ਰਿਟਾਇਰ ਹੋਏ ਗੁਰਿੰਦਰ ਸਿੰਘ ਢਿੱਲੋ ਆਪਣੇ ਪਰਿਵਾਰ ਸਹਿਤ ਕਰਤਾਰਪੁਰ ਕੋਰੀਡੋਰ ਦੇ ਰਾਹੀਂ ਪਾਕਿਸਤਾਨ ਸਥਿਤ ਗੁਰਦੁਆਰਾ ਕਰਤਾਰਪੁਰ ਦੇ ਵਿੱਚ ਨਤਮਸਤਕ ਹੋਏ। ਉਹਨਾਂ ਕਿਹਾ ਕਿ ਜਿਹੜਾ ਵੀ ਇਨਸਾਨ ਗੁਰੂ ਨਾਨਕ ਨਾਮ ਲੇਵਾ ਹੈ, ਉਸ ਨੂੰ ਪਾਕਿਸਤਾਨ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਵਿੱਚ ਜ਼ਰੂਰ ਨਤਮਸਤਕ ਹੋਣ ਦੇ ਲਈ ਜਾਣਾ ਚਾਹੀਦਾ ਹੈ। ਨਾਲ ਹੀ ਉਹਨਾਂ ਨੇ ਜਿੱਥੇ ਭਾਰਤੀ ਫੌਜ ਦੀ ਤਾਰੀਫ ਕੀਤੀ, ਉੱਥੇ ਹੀ ਪਾਕਿਸਤਾਨੀ ਲੋਕਾਂ ਦੀ ਵੀ ਰੱਜ ਕੇ ਤਾਰੀਫ ਕੀਤੀ। ਉਹਨਾਂ ਕਿਹਾ ਕਿ ਪਾਕਿਸਤਾਨੀ ਲੋਕ ਵੀ ਸਤਿਕਾਰ ਕਰਨਾ ਜਾਣਦੇ ਹਨ।
ਦੇਖੋ, ਬਹੁਤ ਸ਼ੁਕਰੀਆ ਪਹਿਲਾਂ ਤੇ ਵਾਹਿਗੁਰੂ ਦਾ, ਗੁਰੂ ਨਾਨਕ ਸਾਹਿਬ ਦਾ, ਕਿਉਂਕਿ ਬਿਨਾਂ ਸੱਦੇ ਤੋਂ ਤਾਂ ਉੱਥੇ ਕੋਈ ਜਾ ਨਹੀਂ ਸਕਦਾ। ਤੇ ਅਸੀਂ ਬੜੀ ਦੇਰ ਤੋਂ ਸੋਚ ਰਹੇ ਸੀ। ਜਦੋਂ ਮੈਂ ਪੁਲਿਸ ਅਫਸਰ ਸੀ, ADG law and order ਸੀ, ਉਦੋਂ ਵੀ ਸੋਚਿਆ ਸੀ। ਫਿਰ I think ਗੱਲ ਤੇ ਸਮੇਂ ਦੀ ਹੈ। ਹੁਣ ਅਸੀਂ ਨਿਰਣਾ ਕੀਤਾ ਕਿ ਜਾ ਕੇ ਆਉਣਾ। ਕੁਦਰਤੀ ਥੋੜਾ ਜਿਹਾ ਮੇਰਾ ਕੱਤਕ ਦੀ ਪੂਰਨਮਾਸ਼ੀ ਨਾਲ ਕਨੈਕਸ਼ਨ ਹੈ ਕਿ ਮੇਰਾ ਜਨਮ ਕੱਤਕ ਦੀ ਪੂਰਨਮਾਸ਼ੀ ਦਾ ਆ ਤੇ ਮੈਂ 10 ਤਰੀਕ ਨੂੰ ਜਾਣਾ ਚਾਹੁੰਦਾ ਸੀ, ਲੇਕਿਨ 10 ਤਰੀਕ ਨੂੰ ਮਿਲਿਆ ਨਹੀਂ ਕਿਉਂਕਿ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆਉਣ ਵਾਲਾ ਹੈ। ਇਹ ਗੱਲ ਸਾਰੀ ਇੱਕ ਪਾਸੇ ਹੈ। ਮੈਂ ਪਹਿਲੀ ਗੱਲ ਤੇ ਇਹ ਦੱਸਣਾ ਚਾਹੁੰਦਾ ਕਿ ਜਿਹੋ ਜਿਹਾ, ਕਿਉਂਕਿ ਅਸੀਂ ਜ਼ਿੰਦਗੀ 'ਚ ਪਹਿਲੀ ਵਾਰੀ ਆਏ ਹਾਂ ਇਸ ਧਰਤੀ ਦੇ ਉੱਤੇ, 80-85 ਚੱਕਰ ਕੱਢੇ ਨੇ, ਪਰਿਕਰਮਾ ਕਰਨੀਆਂ ਨੇ ਸੂਰਜ ਦੀਆਂ ਇਸ ਧਰਤੀ ਤੇ ਬਹਿ ਕੇ। ਮੈਂ ਵੀ ਆਪਣੀ ਹੋਸ਼ ਦੇ ਵਿੱਚ, ਹੋਸ਼ੋ ਹਵਾਸ 'ਚ ਰਹਿ ਕੇ 55 ਕੁ ਚੱਕਰ ਸੂਰਜ ਦੇ ਕੱਟੇ ਹੋਣਗੇ, ਲੇਕਿਨ ਇਹ ਵਾਲਾ ਚੱਕਰ ਜਿਹੜਾ ਅੱਜ ਅਸੀਂ ਕੱਢਿਆ ਮੈਂ ਆਪਣੀ ਜ਼ਿੰਦਗੀ ਦਾ, ਇਹਦੇ ਤੋਂ ਕੋਈ ਮੇਲ ਨਹੀਂ ਹੈ। ਅਸੀਂ ਜੋ ਮੈਂ ਮਹਿਸੂਸ ਕੀਤਾ, ਜਿੰਨਾ ਭਾਵਨਾਤਮਕ ਹੋ ਕੇ ਉੱਥੇ ਦੇਖਿਆ, ਜੋ ਮਾਹੌਲ ਦੇਖਿਆ ਤੇ ਜੋ ਮਨ ਨੂੰ ਸੁੱਝਦਾ ਆ, ਉਹਨੂੰ ਸ਼ਬਦਾਂ 'ਚ ਐਕਸਪਲੇਨ ਨਹੀਂ ਕੀਤਾ ਜਾ ਸਕਦਾ। ਜਿਵੇਂ ਤੁਸੀਂ ਕਿਹਾ ਆ, ਮੈਂ ਬੇਨਤੀ ਕਰਨਾ ਚਾਹੂੰਗਾ ਸਾਰੀ ਨਾਨਕ ਨਾਮ ਲੇਵਾ ਸੰਗਤ, ਜਿਹੜੇ ਵੀ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਨੂੰ, ਗੁਰੂ ਨਾਨਕ ਸਾਹਿਬ ਨੂੰ ਦੀ ਜਾਣਕਾਰੀ ਰੱਖਦੇ ਨੇ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਸ ਜਗ੍ਹਾ ਤੇ ਇੱਕ ਵਾਰੀ ਆ ਕੇ ਦੇਖੋ। ਜੋ ਤੁਹਾਨੂੰ ਆਨੰਦ, ਜੋ ਤੁਸੀਂ ਪਰਮਾਤਮਾ ਨਾਲ ਜੁੜ ਕੇ, ਬੈਠ ਕੇ, ਵੇਖ ਕੇ, ਸੁਣ ਕੇ, ਅੱਖਾਂ ਦੇ ਵਿੱਚ ਸਾਰਾ ਕੁਝ ਦੇਖ ਕੇ ਜੋ ਤੁਸੀਂ ਮਹਿਸੂਸ ਕਰਦੇ ਹੋ, ਉਹ ਇੱਕ ਬਹੁਤ ਹੀ ਕਾਬਲੇ ਤਾਰੀਫ ਮਹਿਸੂਸ ਹੁੰਦਾ ਆ। ਗੁਰੂ ਨਾਨਕ ਸਾਹਿਬ ਦੇ ਉੱਥੇ ਦੋ ਜਗ੍ਹਾ ਤੇ ਉਹਨਾਂ ਦੇ ਜਿਹੜੇ, ਜਿਹਨੂੰ ਅਸੀਂ ਆਪਣੀ ਸ਼ਬਦਾਵਲੀ 'ਚ ਸੰਸਕਾਰ ਵਾਲੀ ਜਗ੍ਹਾ ਕਹਿ ਦਿੰਦੇ ਆ, ਕਿ ਦੋਨਾਂ ਧਿਰਾਂ ਨੇ ਦੋ ਜਗ੍ਹਾ ਤੇ ਉਹਨਾਂ ਦੇ ਜਿਹੜੇ ਵਸਤਰ ਸੀਗੇ, ਉਹਨਾਂ ਦੇ ਜਿਹੜੇ ਅਸਥੀਆਂ ਸੀਗੀਆਂ, ਉਹਨਾਂ ਨੂੰ ਸੈਪਰੇਟ ਰੱਖਿਆ। ਇਹਦਾ ਮਤਲਬ ਇਹ ਸੀਗਾ ਕਿ ਉਹਨਾਂ ਦੀ ਸਾਂਝੀਵਾਲਤਾ ਦਾ ਉਪਦੇਸ਼ ਇੰਨਾ ਡੂੰਘਾ ਆ ਕਿ ਸਾਰੇ ਉਹਨਾਂ ਨੂੰ ਆਪਣਾ ਸਮਝਦੇ ਸੀ। ਹੁਣ ਵੀ ਇਹੀ ਮੈਸੇਜ ਹੈ ਕਿ ਉਹ ਸਾਰਿਆਂ ਦੇ ਸਾਂਝੇ ਨੇ।